ਗੁਰੂ ਦੁਆਰਾ ਆਏ ਸੋਝੀ ਪਾਈ ਸੀ। ਇੱਥੇ ਕਿਹੜੀ ਮੱਤ ਮਿਲਦੀ ਹੈ? ਚੰਗੀ ਮੱਤ ਮਿਲਦੀ ਹੈ। ਬੱਚੇ ਬੈਠਦੇ ਨੇ, ਬੱਚਿਆਂ ਨੂੰ ਵੀ ਚੰਗੀ ਤਲੀਮ, ਚੰਗੀ ਮੱਤ ਮਿਲਦੀ ਹੈ। ਜਿਸ ਕੇ ਜਣੇ ਜਲਾਏ ਤੁਮਰੋ ਤਿਨ ਸੋ ਝਗਰਤ ਪਾਪ, ਜਿਸ ਧਨ ਕਾ ਤੁਮ ਗਰਬ ਕਰਤ ਸੋ ਧਨ ਕਿਸੈ ਨ ਜਾਤ। ਵੀ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਪਾਲਿਆ ਪਲੋਸਿਆ, ਪੜ੍ਹਾਇਆ ਲਿਖਾਇਆ, ਘਰ-ਬਾਰ ਬਣਾਇਆ, ਵਿਆਹ ਕੀਤਾ, ਫੇਰ ਤੁਹਾਡੇ ਨੌਕਰ ਬਣੇ, ਤੁਹਾਡੇ ਗਾਂਹ ਪੁੱਤ ਪੋਤਰੇ ਚੱਕੇ, ਫਿਰ ਜੇ ਤੁਹਾਨੂੰ ਇਹ ਨੌਕਰ ਮਿਲੇ ਨੇ, ਪਰ ਤੁਸੀਂ ਇਹਨਾਂ ਦੀ ਕਦਰ ਨਹੀਂ ਕਰਦੇ। ਜਦੋਂ ਦੁਨੀਆ ਦੇ ਵਿੱਚੋਂ ਚਲੇ ਜਾਂਦੇ ਆ, ਮਾਫ ਕਰਨਾ, ਫੇਰ ਮੂਏ ਸਰਾਧ ਕਰਾਈ, ਮਰੇ ਹੋਏ ਮੂੰਹਾਂ ਦੇ ਮੂੰਹ ਦੇ ਵਿੱਚ, ਉਸ ਮੁਰਦੇ ਦੇ ਮੂੰਹ ਦੇ ਵਿੱਚ ਅਸੀਂ ਕੀ ਕਰਦੇ? ਅਸੀਂ ਘਿਓ ਪਾਉਣੇ। ਮਾਫ ਕਰਨਾ ਸਾਧ ਸੰਗਤ, ਸੱਚੀ ਗੱਲ ਹੈ, ਜਿਉਂਦਿਆਂ ਨੂੰ ਕੋਈ ਪਾਣੀ ਨਹੀਂ ਪੁੱਛਦਾ ਤੇ ਮਰੇ ਹੋਏ ਦੇ ਮੂੰਹ ਦੇ ਵਿੱਚ ਘਿਓ ਪਾਈ ਜਾਂਦੇ। ਮਰੇ ਤੋਂ ਬਾਅਦ ਅਸੀਂ ਸ਼ਰਾਧ ਕਰਾਈ ਜਾਂਦੇ ਹਾਂ, ਲੰਗਰ ਲਾਈ ਜਾਂਦੇ ਹਾਂ, ਜਿਉਂਦਿਆਂ ਨੂੰ ਕੋਈ ਭੋਜਨ ਨਹੀਂ ਪੁੱਛਦਾ। ਮਰੇ ਤੋਂ ਬਾਅਦ ਅਸੀਂ ਪੁੰਨ ਦਾਨ ਕਰਦੇ ਹਾਂ, ਗਰੀਬਾਂ ਨੂੰ ਕੱਪੜੇ ਵੰਡਦੇ ਹਾਂ, ਤੇ ਜਿਉਂਦੇ ਮਾਂ-ਬਾਪ ਦੀ ਕੋਈ ਸੇਵਾ ਨਹੀਂ ਕਰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਇੱਥੇ ਆ ਕੇ ਆਪਾਂ ਨੂੰ ਚੰਗੀ ਤਲੀਮ, ਚੰਗੀ ਬੁੱਧੀ, ਚੰਗੀ ਗੁਰਮਤਿ ਦੀਆਂ ਗੱਲਾਂ ਮਿਲਦੀਆਂ। ਜੇ ਕਿਤੇ ਸੱਥ ਵਿੱਚ ਬੈਠਾਂਗੇ, ਖੁੰਡ ਤੇ ਜਾਵਾਂਗੇ, ਉੱਥੇ ਕੀ ਮਿਲੇਗਾ? ਉੱਥੇ ਭੈੜੀ ਮੱਤ ਮਿਲੇਗੀ। ਗੱਜ ਕੇ ਆਖੋ ਸਤਿਨਾਮ।